Gur te Amardas. Guru Amar Das ji Guru Nanak Sahib ji ਦੀ ਗੁਰਗੱਦੀ ਤੇ ਬਿਰਾਜਮਾਨ ਹੋਣ ਵਾਲੇ ਤੀਜੇ ਸਤਿਗੁਰ ਸਨ। ਬਾਹਠ ਸਾਲ ਦੀ ਬਿਰਧ ਅਵਸਥਾ ਵਾਲੇ ਅਮਰਦਾਸ ਜੀ ਨੇ guru angad dev ji ਦੇ ਚਰਨਾਂ ਤੇ ਸੀਸ ਟਿਕਾ ਕੇ ਸਿੱਖ ਬਣ ਕੇ ਆਤਮਿਕ ਗਿਆਨ ਅਤੇ ਸ਼ਾਂਤੀ ਦੀ ਦਾਤ ਲਈ ਅਰਜ਼ ਗੁਜ਼ਾਰੀ। ਬੇਨਤੀ ਕਬੂਲ ਹੋਈ। ਹਰ ਰੋਜ਼ ਸੇਵਾ ਦਾ ਨੇਮ ਬੰਨ੍ਹ ਲਿਆ। ਬਿਰਧ ਸਰੀਰ ਦੇ ਹੁੰਦਿਆਂ ਵੀ guru angad dev ji ਦੇ ਇਸ਼ਨਾਨ ਲਈ ਅੱਧੀ ਰਾਤ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਬਿਆਸ ਦਰਿਆ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਂਦੇ। ਅੰਮ੍ਰਿਤ ਵੇਲੇ ਆਪ ਇਸ਼ਨਾਨ ਕਰਾਉਂਦੇ, ਲੰਗਰ ਵਿੱਚ ਪ੍ਰਸ਼ਾਦਾ ਛਕਾਉਂਦੇ। ਬਿਰਧ ਅਵਸਥਾ ਕਰਕੇ ਸੇਵਾ ਕਰਦਿਆਂ ਕਈ ਵਾਰ ਠੇਡੇ ਲੱਗ ਜਾਂਦੇ। ਕਈ ਲੋਕ ਝੱਲਾ ਕਹਿ ਕੇ ਅਮਰੂ ਨਿਥਾਵਾਂ ਦੀਆਂ ਆਵਾਜ਼ਾਂ ਕੱਢਦੇ। ਗੁਰੂ ਅੰਗਦ ਨੇ ਹਿੱਕ ਨਾਲ ਲਾਇਆ। ਗੁਰੂ ਨਾਨਕ ਦੀ ਜੋਤ ਟਿਕਾ ਕੇ ਗੁਰੂ ਨਾਨਕ ਵਾਂਗ ਆਪ ਉਹਨਾਂ ਨੂੰ ਮੱਥਾ ਟੇਕਿਆ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਨੂੰ ਗੁਰਮਤਿ ਪ੍ਰਚਾਰ ਅਤੇ ਵਪਾਰ ਦਾ ਕੇਂਦਰ ਬਣਾਇਆ। ਊਚ ਨੀਚ ਨੂੰ ਮਿਟਾਉਣ ਅਤੇ ਭਾਈਚਾਰਕ ਏਕਤਾ ਲਈ ਪਹਿਲੇ ਲੰਗਰ ਪਾਛੈ ਸੰਗਤ ਦਾ ਹੁਕਮ ਕੀਤਾ। ਜਾਤ ਅਭਿਮਾਨ ਨੂੰ ਤੋੜਨ ਲਈ ਸਤਿਗੁਰੂ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਸਾਰਿਆਂ ਦੇ ਸਾਂਝੇ ਇਸ਼ਨਾਨ ਲਈ ਬਾਉਲੀ ਦਾ ਨਿਰਮਾਣ ਕੀਤਾ। ਸਿੱਖੀ ਦੇ ਪ੍ਰਚਾਰ ਲਈ ਬਾਈ ਮੰਜੀਆਂ ਸਥਾਪਿਤ ਕੀਤੀਆਂ, ਜਿਸ ਵਿੱਚ ਬੀਬੀਆਂ ਨੂੰ ਵੀ ਗੁਰਮਤਿ ਪ੍ਰਚਾਰ ਦੀ ਸੇਵਾ ਬਖਸ਼ੀ ਗਈ। ਸਮਾਜ ਸੁਧਾਰ ਲਈ ਸਤੀ ਦੀ ਰਸਮ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਪਰੰਪਰਾ ਅਨੁਸਾਰ ਪਹਿਲੇ ਦੀ ਤਰ੍ਹਾਂ ਹੀ ਬਾਬਾ ਬੁੱਢਾ ਜੀ ਰਾਹੀਂ ਆਪਣੇ ਜਵਾਈ ਭਾਈ ਜੇਠਾ ਜੀ ਨੂੰ ਗੁਰਿਆਈ ਸੌਂਪੀ, ਮੱਥਾ ਟੇਕਿਆ। ਆਪਣੀ ਰਚੀ ਹੋਈ ਬਾਣੀ ਸਮੇਤ ਸਾਰੀ ਰੱਬੀ ਬਾਣੀ ਦੀ ਸੌਂਪਣਾ ਕੀਤੀ ਅਤੇ ਸਾਰੀ ਸੰਗਤ ਨੂੰ ਸਿਰ ਨਵਾਉਣ ਲਈ ਆਖਿਆ।